ਸੱਤਾ ਧਿਰ ਪਾਰਟੀ ਵੱਲੋਂ ਹਰ ਰਾਹੇ ਬਗਾਹੇ ਇਹ ਵਿਕਾਸ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਲੇਕਿਨ ਫਗਵਾੜਾ ਦੇ ਵਿੱਚ ਜਿਹੜੇ ਵਿਕਾਸ ਦੇ ਦਾਅਵੇ ਆ, ਉਹ ਖੋਖਲੇ ਨਿਕਲੇ ਔਰ ਉਹਨਾਂ ਦਾਅਵਿਆਂ ਨੂੰ ਪੂਰਾ ਕਰਨ ਦੇ ਲਈ ਮੌਜੂਦਾ ਵਿਧਾਇਕ, ਪਰ ਸਰਕਾਰ ਨਹੀਂ ਆ, ਫਿਰ ਵੀ ਕੰਮ ਕਰਾ ਰਹੇ ਨੇ। ਇਸ ਵੇਲੇ ਅਸੀਂ ਮੌਜੂਦ ਹਾਂ ਵਿਸ਼ਵਕਰਮਾ ਮੰਦਿਰ ਦੇ ਕੋਲ ਤੇ ਸਾਡੇ ਨਾਲ ਮੌਜੂਦ ਨੇ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ। ਧਾਰੀਵਾਲ ਸਾਹਿਬ, ਸਰਕਾਰ ਨਹੀਂ ਵੀ ਹੈਗੀ ਤੇ ਨਿੱਜੀ ਖਰਚੇ ਦੇ ਵਿੱਚੋਂ ਕੰਮ ਕਰਵਾ ਰਹੇ ਹੋ ਤੇ ਕੀ ਦੇਖਦੇ ਹੋ ਸਰਕਾਰ ਦੀ ਕਾਰਗੁਜ਼ਾਰੀ?
ਪਹਿਲਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਦੀਵਾਲੀ ਦੀਆਂ ਤੇ ਨਾਲ ਹੀ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦੇ ਤੇ ਨਾਲ ਹੀ ਬੰਦੀ ਛੋੜ ਦੀਆਂ ਜਿਹੜੀਆਂ ਹੈਗੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਨਾਲ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖਣ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਫਗਵਾੜੇ ਵਿੱਚ ਜਿੱਥੇ ਪਿਛਲੇ 2-3 ਮਹੀਨਿਆਂ ਤੋਂ ਜਿਹੜਾ ਹੈਗਾ ਲਗਾਤਾਰ ਤਿਉਹਾਰਾਂ ਦਾ ਜਿਹੜਾ ਹੈਗਾ ਉਹ ਸੰਗਤਾਂ ਵੱਲੋਂ ਮਨਾਏ ਜਾ ਰਹੇ ਸੀਗੇ। ਬੇਸ਼ੱਕ ਦੀ ਉਹ ਦੁਸਹਿਰੇ ਦਾ ਪਰਬ ਸੀਗਾ, ਬੇਸ਼ੱਕ ਦੀ ਦੀਵਾਲੀ ਦਾ, ਬੇਸ਼ੱਕ ਦੀ ਅਗਾਂਹ ਛਠ ਪੂਜਾ ਹੋਣੀ ਹੈ ਔਰ ਬੇਸ਼ੱਕ ਦੀ ਵਿਸ਼ਵਕਰਮਾ ਮਹਾਰਾਜ ਦਾ ਜਿਹੜਾ ਹੈਗਾ ਭਗਵਾਨ ਜੀ ਦਾ ਉਹਨਾਂ ਦਾ ਜਿਹੜਾ ਹੈਗਾ ਦਿਹਾੜਾ ਜਿਹੜਾ ਇੱਥੇ ਮਨਾਇਆ ਜਾਣਾ ਫਗਵਾੜੇ ਵਿੱਚ, ਉਹਦੇ ਵਿੱਚ ਲਗਭਗ ਮੇਰੇ ਖਿਆਲ 5-6 ਲੱਖ ਦੀਆਂ ਜਿਹੜੀਆਂ ਸੰਗਤਾਂ ਹੈਗੀਆਂ ਆ ਕੇ ਨਤਮਸਤਕ ਹੁੰਦੀਆਂ ਹਨ ਅਤੇ ਭਗਵਾਨ ਵਿਸ਼ਵਕਰਮਾ ਮਹਾਰਾਜ ਦੇ ਜਿਹੜਾ ਹੈਗਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਪਰ ਬੜੇ ਖੇਦ ਵਾਲੀ ਗੱਲ ਹੈਗੀ ਹੈ ਕਿ ਇਹਨਾਂ ਵੱਲੋਂ, ਸਰਕਾਰ ਵੱਲੋਂ ਜਿਹੜੀ ਆਪਣੇ ਵਿਸ਼ਵਕਰਮਾ ਕਮੇਟੀ ਹੈਗੀ ਆ, ਉਹਦੇ ਵੱਲੋਂ ਬਹੁਤ ਵਾਰੀ ਜਿਹੜਾ ਹੈਗਾ ਬੇਨਤੀਆਂ ਕੀਤੀਆਂ ਗਈਆਂ, ਕਿਉਂਕਿ ਐਪਰੀਸੀਏਸ਼ਨ ਮੀਟਿੰਗਾਂ ਕੀਤੀਆਂ ਗਈਆਂ, ਉਹਦੇ ਵਿੱਚ ਕਮਿਸ਼ਨਰ ਕਾਰਪੋਰੇਸ਼ਨ ਇੱਕ ਮੈਡਮ ਹੈਗੇ ਨੇ, ਉਹਨਾਂ ਨੂੰ, ਬਾਕੀ ਹੋਰ ਸਾਰੇ ਅਫਸਰਾਂ ਨੂੰ, ਪਰ ਕਿਸੇ ਵੀ ਵੱਲੋਂ ਇਹ ਉਪਰਾਲਾ ਨਹੀਂ ਕੀਤਾ ਗਿਆ। ਹਾਰ ਕੇ ਪਰਸੋਂ ਮੇਰੇ ਬੈਠੇ ਬੈਠੇ ਮਨ ਚ ਆਇਆ ਵੀ ਇੰਨੀ ਦੂਰ ਦੁਰਾਡੇ ਤੋਂ ਜਿਹੜੇ ਸੰਗਤਾਂ ਆਉਣੀਆਂ, ਜੇਕਰ ਆਉਣਗੀਆਂ ਤਾਂ ਜਿਸ ਹਿਸਾਬ ਦਾ ਹਾਲਾਤ ਸੀਗੇ ਸੜਕ ਦੇ ਕੱਲ੍ਹ, ਉਹਨੂੰ ਦੇਖ ਕੇ ਸਾਰਿਆਂ ਨੇ ਫਗਵਾੜਾ ਵਾਸੀਆਂ ਨੂੰ ਲਾਹਨਤਾਂ ਪਾਉਣੀਆਂ ਕਿ ਇੱਥੇ ਪਤਾ ਨਹੀਂ ਕਿਸ ਤਰ੍ਹਾਂ ਦੇ ਲੋਕ ਰਹਿੰਦੇ ਹੈਗੇ। ਇਸ ਕਰਕੇ ਪਰਸੋਂ ਮੇਰੇ ਮਨ ਚ ਆਇਆ ਵੀ ਆਪਾਂ ਨੂੰ ਆਪਦੇ ਨਿੱਜੀ, ਜਦੋਂ ਕਾਰਪੋਰੇਸ਼ਨ ਜਾਂ ਸਰਕਾਰ ਨਹੀਂ ਕਰਵਾ ਰਹੀ ਤਾਂ ਆਪਦੇ ਜਿਹੜੇ ਖਰਚੇ ਤੇ ਅਸੀਂ ਉਹਦੇ ਨੂੰ ਕੰਮ ਕਰਾਵਾਂਗੇ। ਅਸੀਂ ਕੱਲ੍ਹ ਜਿਹੜਾ ਕਮੇਟੀ ਨਾਲ ਟਾਈ ਅਪ ਕੀਤਾ ਤਾਂ ਉਹਨੂੰ ਕਰਕੇ ਅਸੀਂ ਕਿਹਾ ਵੀ ਅਸੀਂ ਕਰਾਉਣਾ ਚਾਹੁੰਦੇ, ਤਾਂ ਉਹ ਕਹਿੰਦੇ ਠੀਕ ਹੈ, ਸਾਡੇ ਵੱਲ ਤਾਂ ਕੋਈ ਵੀ ਕਰੇ, ਸਾਨੂੰ ਤਾਂ ਵੀ ਇਹ ਸੰਗਤਾਂ ਨੂੰ ਵੀ ਕਿਸੇ ਪ੍ਰਕਾਰ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਜਿਹੜਾ ਕੱਲ੍ਹ ਲਗਾਤਾਰ ਜਿਹੜਾ ਹੈਗਾ ਵਿਸ਼ਵਕਰਮਾ ਮੰਦਿਰ ਤੋਂ ਲੈ ਕੇ ਜਿਹੜਾ ਹੈਗਾ ਸੁਭਾਸ਼ ਚੌਂਕ ਤੱਕ ਜਿਹੜਾ ਹੈਗਾ ਕੱਲ੍ਹ ਕੀਤਾ ਗਿਆ ਸੀ। ਅੱਜ ਜਿਹੜੇ ਦੂਸਰੇ ਫੇਰ ਅੱਜ ਜਿਹੜਾ ਹੈਗਾ ਸੁਖਚੈਨਾ ਸਾਹਿਬ ਵਾਲੇ ਰੋਡ ਤੇ ਜਿਹੜੀ ਇਹ ਦੂਸਰੀ ਰੋਡ ਹੈਗੀ ਹੈ, ਇਹਨਾਂ ਤੇ ਕਾਫੀ ਵੱਡੇ ਵੱਡੇ ਟੋਏ ਪਏ ਨੇ, ਤੇ ਇਸ ਕਰਕੇ ਅੱਜ ਉਹਨੂੰ ਮੁਰੰਮਤ ਕੀਤੀ ਜਾਊਗੀ। ਤੇ ਮੈਂ ਉਹਦੇ ਵਾਸਤੇ ਸਾਰੇ ਹੀ ਜਿੱਥੇ ਸਾਡੇ ਫਗਵਾੜਾ ਵਾਸੀਆਂ ਦਾ ਧੰਨਵਾਦ ਕਰਦਾ, ਉੱਥੇ ਹੀ ਜਿੰਨੇ ਵੀ ਸਾਡੇ ਬੰਗਾ ਰੋਡ ਤੇ ਦੁਕਾਨਦਾਰ ਆ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਰਿਆਂ ਨੇ ਕੋਆਪਰੇਟ ਕੀਤਾ। ਔਰ ਮੈਨੂੰ ਉਮੀਦ ਨਹੀਂ ਸੀ ਕਿ ਜਿਹੜੇ ਅਸੀਂ ਇਹ ਪੈਚ ਕਰਾਂਗੇ ਵੀ ਉਹ ਇੰਨੇ ਟ੍ਰੈਫਿਕ ਹੋਣ ਦੇ ਬਾਵਜੂਦ ਵੀ ਉਹ ਬਚ ਸਕਣਗੇ, ਪਰ ਭਗਵਾਨ ਵਿਸ਼ਵਕਰਮਾ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਹੈਗਾ ਸਾਰੇ ਜਿਹੜੇ ਜਿੰਨੇ ਟੋਏ ਭਰੇ ਗਏ ਸੀ, ਉਹ ਸਾਰੇ ਇੰਟੈਕਟ ਨੇ। ਤੇ ਮੈਂ ਜਿੱਥੇ ਸਾਡੇ ਸਾਰੇ ਫਗਵਾੜਾ ਵਾਸੀਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹਦੇ ਵਿੱਚ ਆਪੋ ਆਪਣਾ ਯੋਗਦਾਨ ਪਾਇਆ, ਉੱਥੇ ਹੀ ਇੱਕ ਵਾਰ ਫੇਰ ਜਿੱਥੇ ਮੈਂ ਦੀਵਾਲੀ ਦੀਆਂ, ਨਾਲ ਹੀ ਵਿਸ਼ਵਕਰਮਾ ਮਹਾਰਾਜ ਦੇ ਜਿਹੜਾ ਹੈਗਾ ਉਹਨਾਂ ਦੇ ਗੁਰਪੁਰਬ ਦੀਆਂ, ਬੰਦੀ ਛੋੜ ਦੀਆਂ ਤੇ ਨਾਲ ਹੀ ਛਠ ਪੂਜਾ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਨਾਲ ਹੀ ਉਮੀਦ ਕਰਦਾ ਕਿ ਫਗਵਾੜਾ ਵਾਸੀ ਪਹਿਲਾਂ ਦੀ ਤਰ੍ਹਾਂ ਇੱਕ ਦੂਜੇ ਨਾਲ ਮਿਲ ਜੁਲ ਕੇ ਜਿਹੜਾ ਹੈਗਾ ਉਹ ਫਗਵਾੜੇ ਨੂੰ ਜਿਹੜਾ ਹੈਗਾ ਉਹਦਾ ਨਾਮ ਰੋਸ਼ਨ ਕਰਨ ਵਾਸਤੇ, ਦੁਨੀਆ ਵਾਸਤੇ ਇੱਕ ਦੂਜੇ ਦੀ ਜਿਹੜੀ ਸਹਾਇਤਾ ਕਰਦੇ, ਸਹਿਯੋਗ ਕਰਦੇ ਨੇ। ਇੱਕ ਵਾਰ ਫਿਰ ਮੈਂ ਆਪ ਸਭ ਦਾ ਧੰਨਵਾਦ ਕਰਦਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਸਵਾਲ ਇਹ ਹੈ ਵੀ ਇਹ ਨਗਰ ਨਿਗਮ ਹੈ, ਨਗਰ ਨਿਗਮ ਦੇ ਵਿੱਚ ਹਾਊਸ ਵੀ ਆ, ਤੇ ਕੀ ਤੁਸੀਂ ਅਫਸਰ ਵੀ ਰਹੇ ਹੋ, ਕੀ ਕਮਿਸ਼ਨਰ ਦੇ ਕੋਲ ਇੰਨਾ ਅਧਿਕਾਰ ਨਹੀਂ ਹੁੰਦਾ ਵੀ ਜਿਹੜਾ ਲੱਖ 2 ਲੱਖ ਰੁਪਇਆ ਲੈ ਕੇ ਜਿਹੜੀ ਸ਼ਹਿਰ ਦੀ ਜ਼ਰੂਰਤ ਹੈ ਉਹਨੂੰ ਉਹ ਆਪਣੇ ਤੌਰ ਤੇ ਪੂਰਾ ਕਰ ਸਕੇ?
ਵੈਸੇ ਮੈਂ ਇਹਦੇ ਉੱਪਰ ਕੋਈ ਪੋਲੀਟੀਕਲ ਗੱਲ ਨਹੀਂ ਕਰਨਾ ਚਾਹੁੰਦਾ ਸੀਗਾ, ਕਿਉਂਕਿ ਅਸੀਂ ਇਹ ਕੋਈ ਪੋਲੀਟੀਕਲ ਗੇਨ ਕਰਨ ਵਾਸਤੇ ਨਹੀਂ ਕੰਮ ਕਰ ਰਹੇ।
ਨਹੀਂ, ਨਹੀਂ, ਨੈਤਿਕ ਜ਼ਿੰਮੇਵਾਰੀ ਤਾਂ ਉਹਨਾਂ ਦੀ, ਜਿਹੜਾ ਕੁਰਸੀ ਤੇ ਅਫਸਰ ਬੈਠਾ ਉਹਨਾਂ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ ਜੇ, ਕਿਉਂਕਿ ਤੁਸੀਂ ਵੀ ਅਫਸਰ ਰਹੇ ਹੋ ਤਾਂ ਇਹ ਸਵਾਲ ਹੈ ਤੁਹਾਨੂੰ।
ਨੈਤਿਕ ਜ਼ਿੰਮੇਵਾਰੀ ਬਣਦੀ ਉਹਨਾਂ ਦੀ, ਔਰ ਖਾਸ ਕਰਕੇ ਜੇ ਪੋਲੀਟੀਕਲ ਸਿਸਟਮ ਨਹੀਂ ਚੱਲਦਾ ਤਾਂ ਜਿਹੜਾ ਐਡਮਿਨਿਸਟ੍ਰੇਸ਼ਨ ਦੇ ਵਿੱਚ ਆਫੀਸਰਸ ਹੈਗੇ ਨੇ, ਜੇ ਬੇਸ਼ੱਕ ਵੀ ਮੈਡਮ ADC ਹੈਗੇ ਜਾਂ ਕਮਿਸ਼ਨਰ ਹੈਗੇ ਨੇ, ਤਾਂ ਉਹ ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਇਹਨਾਂ ਨੂੰ ਕਰਨਾ ਚਾਹੀਦਾ। ਉਹਨਾਂ ਨੇ ਇੱਥੇ ਦੀ ਜਿਹੜੇ ਵਿਸ਼ਵਕਰਮਾ ਕਮੇਟੀ ਆ ਉਹਦੀਆਂ ਭਾਵਨਾਵਾਂ ਦੀਆਂ ਤੇ ਸੰਗਤਾਂ ਦੀਆਂ ਭਾਵਨਾਵਾਂ ਨੂੰ ਸ਼ਾਇਦ ਸਮਝ ਨਹੀਂ ਸਕੇ, ਕਿਉਂਕਿ ਅੱਜ ਕੱਲ੍ਹ ਦੇ ਅਫਸਰ ਹੈਗੇ ਨੇ ਉਹ ਜ਼ਿਆਦਾ ਦਫ਼ਤਰਾਂ ਵਿੱਚ ਬੈਠ ਕੇ ਕੰਮ ਕਰਨ ਵਾਲੇ ਹੈਗੇ ਨੇ, ਬੇਸ਼ੱਕ ਉਹ ਮੇਨ ਲੋਕਾਂ ਦੇ ਵਿੱਚ ਉਹਨਾਂ ਦਾ ਮੇਲ ਜੋਲ ਹੀ ਹੈ ਨਹੀਂਗਾ। ਜੀ। ਔਰ ਨਾ ਹੀ ਕਿਸੇ ਦਾ ਦੁੱਖ ਤਕਲੀਫ ਉਹ ਸਮਝ ਸਕਦੇ ਹੈਗੇ ਨੇ। ਤੇ ਇਸ ਕਰਕੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਂ ਮੇਰਾ ਖਿਆਲ ਜਿਹੜੀ ਬਿਊਰੋਕ੍ਰੇਸੀ ਆ ਉਹਨੂੰ ਯਾਨੀ ਕਿ ਇਹ ਜ਼ਰੂਰ ਇਸ ਤਰ੍ਹਾਂ ਦਾ ਕੋਈ ਲੈਸਨ ਪੜ੍ਹਾਉਣਾ ਚਾਹੀਦਾ ਕਿ ਕਿਸ ਤਰ੍ਹਾਂ ਲੋਕਾਂ ਦੀਆਂ ਦੁੱਖ ਤਕਲੀਫ ਦੂਰ ਕਰਨੀਆਂ ਹੈਗੀਆਂ। ਇਕੱਲੇ ਬੈਠ ਕੇ, ਸ਼ਾਨ ਦੇ ਨਾਲ ਬੈਠ ਕੇ ਜਾਂ ਚੰਗੀਆਂ AC ਗੱਡੀਆਂ 'ਚ ਘੁੰਮ ਕੇ ਉਹਦੇ ਵਿੱਚ ਬੈਠ ਕੇ ਨਹੀਂ ਹੋ ਸਕਦਾ। ਤੇ ਇਸ ਕਰਕੇ ਇਹ ਕੰਮ ਕੋਈ ਬਾਹਲਾ ਔਖਾ ਨਹੀਂ ਹੈਗਾ। ਬੇਸ਼ੱਕ ਦੀ ਫੰਡਸ ਹੋਣ ਨਾ ਹੋਣ, ਤਾਂ ਜਿਹੜੀ ਕਾਰਪੋਰੇਸ਼ਨ ਹੈਗੀ ਹੈ ਜਾਂ ਕੋਈ ਪੰਚਾਇਤ ਹੈਗੀ ਹੈ ਜਾਂ ਮਿਊਨਿਸਪਲ ਕਮੇਟੀ ਜਾਂ ਨਗਰ ਪੰਚਾਇਤ, ਉਹਨੇ ਫੰਡ ਆਪ ਹੀ ਕ੍ਰੀਏਟ ਕਰਨੇ ਨੇ, ਉਹ ਸਰਕਾਰ ਵੱਲ ਨਹੀਂ ਦੇਖਣਾ। ਜੀ। ਲੋਕਲ ਡਿਪਾਰਟਮੈਂਟ ਆ, ਲੋਕਲ ਡਿਪਾਰਟਮੈਂਟ ਆ।
ਸ਼ਹਿਰ ਵਾਸੀਆਂ ਕੋਲੋਂ ਪ੍ਰਾਪਰਟੀ ਟੈਕਸ ਇਕੱਠਾ ਕੀਤਾ ਜਾ ਰਿਹਾ, ਟੈਕਸ ਵੀ ਲਾਇਆ ਜਾ ਰਿਹਾ, ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇਹ ਬੇਸਿਕ ਜਿਹੜੀ ਸ਼ਹਿਰ ਦੀ, ਮਤਲਬ ਇਹ ਪੂਰੇ ਪੰਜਾਬ ਦੇ ਵਿੱਚ ਮੇਰਾ ਖਿਆਲ ਸਭ ਤੋਂ ਵੱਡਾ ਇਹ ਜਿਹੜਾ ਵਿਸ਼ਵਕਰਮਾ ਜੀ ਦਾ ਮੇਲਾ ਹੁੰਦਾ ਹੈ, ਇਸ ਚੀਜ਼ ਦੀ ਇੰਪੋਰਟੈਂਸ ਤੁਸੀਂ ਸਮਝ ਰਹੇ ਹੋ ਤੇ ਪ੍ਰਸ਼ਾਸਨ ਨਹੀਂ?
ਮੈਂ ਪਿੱਛੇ ਉਹ ਗੱਲ ਯਾਦ ਕਰਾਉਣਾ ਚਾਹੁੰਦਾ, ਕਿਉਂਕਿ ਸਾਰੇ ਜਾਣਦੇ ਹੈਗੇ, ਜਿਹੜੇ ਹੱਥਕੰਡੇ ਅਪਣਾ ਕੇ ਜਿਹੜੀ ਆਪ ਨੇ ਜਿਹੜੀ ਇੱਥੇ ਕਾਰਪੋਰੇਸ਼ਨ ਬਣਾਈ ਸੀਗੀ ਔਰ ਸਾਡੇ ਚਾਰ MC ਸਾਹਿਬਾਨ ਤੇ ਪਰਚੇ ਦਰਜ ਕੀਤੇ ਸੀ, ਜੋ ਕਿ ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਸੀ, ਕੁਐਸ਼ ਕਰਾ ਦਿੱਤੇ। ਜੀ। ਉਦੋਂ ਅਰੈਸਟ ਨਹੀਂ ਹੋਣ ਦਿੱਤੀ। ਇਹਨਾਂ ਨੇ ਹਰ ਹੱਥਕੰਡਾ ਅਪਣਾਇਆ, ਬਾਵਜੂਦ ਇਹਦੇ ਕਿ ਅਸੀਂ ਕਾਰਪੋਰੇਸ਼ਨ ਦੇ ਵਿੱਚ ਸਾਡੇ 26 ਸੀ, ਇਹਨਾਂ ਦੇ 24 ਸੀਗੇ, 24ਾਂ ਚੋਂ ਇੱਕ ਬੰਦੇ ਨੇ ਵੋਟ ਹੀ ਨਹੀਂ ਪਾਈ ਉਹਨੇ। ਔਰ ਉਸ ਤੋਂ ਬਾਅਦ ਇੱਕ ਇਹਨਾਂ ਨੇ ਸਾਡਾ ਜਿਹੜਾ MC ਸੀ ਉਹਨੂੰ ਰੋਕ ਕੇ ਰੱਖਿਆ, ਧੱਕੇ ਨਾਲ ਆਉਣ ਨਹੀਂ ਦਿੱਤਾ ਉੱਥੇ। ਜੀ, ਇਸ ਕਰਕੇ ਹੱਥਕੰਡੇ ਸਾਨੂੰ ਇਹ ਨਹੀਂ ਅਸੀਂ ਕਾਰਪੋਰੇਸ਼ਨ ਬਣਾਈ ਨਹੀਂ ਬਣਾਈ, ਗੱਲ ਹੈ ਜੇ ਕਾਰਪੋਰੇਸ਼ਨ ਬਣਾਈ ਹੈ ਤਾਂ ਲੋਕਾਂ ਦੇ ਜਿਹੜੇ ਦੁੱਖ ਤਕਲੀਫ ਹੈਗਾ ਦੂਰ ਕਰੋ।
ਬਿਲਕੁਲ, ਕੰਮ ਤਾਂ ਹੋਣੇ ਚਾਹੀਦੇ ਨੇ।
ਇਹ ਨਹੀਂ ਹੈਗਾ। ਇੱਥੇ ਮੇਰੇ ਖਿਆਲ ਹੈ ਸਿਸੋਦੀਆ ਸਾਹਿਬ ਆਏ ਸੀ 2-3 ਦਿਨ ਪਹਿਲਾਂ, ਮੈਨੂੰ ਵੀ ਮੈਸੇਜ ਆਇਆ ਸੀ, ਮੈਂ ਉਦੋਂ ਚੰਡੀਗੜ੍ਹ ਸੀਗਾ। ਬੜੇ ਸ਼ਰਮ ਵਾਲੀ ਗੱਲ ਹੈ, ਅੱਗੇ ਰਾਜੇ ਮਹਾਰਾਜਾ ਜਾਂ ਅਫਸਰ ਜਾਂ ਮਿਨਿਸਟਰ ਹੁੰਦੇ ਸੀ ਤਾਂ ਉਹ ਸੜਕਾਂ ਤੇ ਲੈ ਕੇ ਜਾਂਦੇ, ਉਹ ਰਸਤੇ ਤੇ ਲੈ ਕੇ ਜਾਂਦੇ ਜਿਹੜਾ ਕੱਚਾ ਹੁੰਦਾ ਸੀ, ਜਿਹੜਾ ਮਾੜਾ ਹੁੰਦਾ ਸੀ, ਵੀ ਯਾਰ ਇਹਦਾ ਸੁਧਾਰ ਹੀ ਹੋ ਜੂ। ਇਹ ਡਰ ਕੇ ਜਿਹੜੀ ਵਿਸ਼ਵਕਰਮਾ ਕਲੋਨੀ ਜਿਹੜੇ ਸਾਡੇ ਵੱਲੋਂ ਰਸਤੇ ਬਣਾਏ ਸੀਗੇ, ਉਹਦੇ ਉੱਪਰ ਮੇਰੇ ਖਿਆਲ 15 ਬੋਰਡ ਲੱਗੇ ਹੋਏ ਸੀਗੇ।
ਜੀ, ਜੀ, ਬਿਲਕੁਲ, ਬਿਲਕੁਲ, ਹਾਂ, ਮੰਨ ਲਓ, ਕਹਿ ਲਓ ਵੀ ਪਿਛਲੇ ਦਰਵਾਜ਼ੇ ਥਾਣੀ ਉਹਨਾਂ ਨੂੰ ਐਂਟਰ ਕਰਾਇਆ ਗਿਆ।
ਤੇ 15 ਬੋਰਡਾਂ ਦੀ ਬਜਾਏ ਉਹੀ ਖਰਚਾ ਛੱਡ ਕੇ ਤੁਸੀਂ ਦੋ ਚਾਰ ਪੈਚ ਹੀ ਭਰ ਲੈਂਦੇ, ਕੋਈ ਦੋ ਚਾਰ ਲਾਈਟਾਂ ਹੀ ਲਵਾ ਦਿਓ ਤੁਸੀਂ ਕਰਕੇ। ਸਾਰਾ ਸ਼ਹਿਰ ਬੜਾ ਕਹਿੰਦੇ ਜਗਮਗਾ ਰਿਹਾ ਹੈਗਾ, ਮੈਨੂੰ ਤਾਂ ਪਤਾ ਨਹੀਂ ਜਗਮਗਾ ਰਿਹਾ, ਸ਼ਾਇਦ ਮੋਮਬੱਤੀਆਂ ਲੈ ਜਾਣ।
ਤੇ ਇਸੇ ਹੀ, ਜਿੱਥੇ ਤੱਕ ਮੇਰੇ ਧਿਆਨ ਚ ਹੈ, ਤੁਹਾਡੇ ਵੱਲੋਂ ਵਿਧਾਨ ਸਭਾ ਚ ਵੀ ਇਹਨਾਂ ਇੱਕ ਪਲਾਈ ਰੋਡ ਔਰ ਇੱਕ ਬੰਗਾ ਰੋਡ ਨੂੰ ਲੈ ਕੇ ਕੁਐਸਚਨ ਵੀ ਪੁੱਟ ਕੀਤਾ ਗਿਆ ਸੀ, ਤੇ ਉਹਦੇ ਤੇ ਤੁਹਾਨੂੰ ਕੀ ਜਵਾਬ ਮਿਲਿਆ ਸੀ?
ਕਿਉਂਕਿ ਜਦੋਂ ਸਾਡੀ ਗਵਰਨਮੈਂਟ ਸੀ, ਉਦੋਂ ਸਾਰੀਆਂ ਰੋਡਸ ਅਸੀਂ ਬਣਾਈਆਂ ਸੀਗੀਆਂ, ਜਿੰਨੀਆਂ ਸ਼ਹਿਰ ਨੂੰ ਐਂਟਰੀ ਕਰਦੀਆਂ ਸੀ ਰੋਡ, ਬੇਸ਼ੱਕ ਦੀ ਉਹ ਪਲਾਈ ਰੋਡ ਸੀਗੀ, ਬੇਸ਼ੱਕ ਦੀ ਉਹ ਸਾਡੇ ਖਲਵਾੜਾ ਰੋਡ ਸੀਗੀ, ਬੇਸ਼ੱਕ ਦੀ ਆਹ ਜਿਹੜਾ ਗੌਂਸਪੁਰ ਹੈਗਾ ਇਹ ਰੋਡ ਸੀ ਜਾਂ ਦੂਸਰੀਆਂ ਰੋਡ ਸੀਗੀਆਂ, ਅਸੀਂ ਜਿਹੜੀਆਂ ਸਾਰੀਆਂ ਰੋਡਸ ਬਣਾਈਆਂ, ਉਹ ਬੀਐਮ ਬਣਾ ਕੇ ਬਣਾਈਆਂ। ਔਰ ਅੱਜ ਤੱਕ ਜਿਹੜੇ ਹੈਗੇ 5 ਸਾਲ ਹੋ ਗਏ ਰੋਡ ਬਣਿਆਂ ਨੂੰ, ਰੋਡ ਅੱਜ ਵੀ ਇੰਟੈਕਟ ਹੈ। ਜੀ। ਕਿਉਂਕਿ 4 ਸਾਲਾਂ 'ਚ ਇਹਨਾਂ ਨੇ ਉਹਨਾਂ ਨੂੰ ਕੋਈ ਮਾੜਾ ਮੋਟਾ ਮੇਨਟੇਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਤੇ ਕਿਤੇ ਜਗ੍ਹਾ ਟੋਏ ਪਏ ਨੇ। ਆਹ ਵੀ ਜਿੱਥੇ ਖੜੇ ਅਸੀਂ, ਇਹ ਵੀ ਸੜਕ ਸਾਡੇ ਟਾਈਮ ਤੇ ਬਣਾਈ ਗਈ ਸੀ। ਤਾਂ ਇਸ ਕਰਕੇ ਇਹਨਾਂ ਦਾ ਜਿਹੜਾ ਹੈ ਜੇ ਉੱਥੇ ਬਣਾਇਆ ਜਾਂਦਾ, ਉਦੋਂ ਜਿਹੜਾ ਸੀਗਾ ਮਸਲਾ ਸਾਡੇ ਗਵਰਨਮੈਂਟ ਦੇ ਟਾਈਮ ਤੇ, ਮੈਂ ਲਾਸਟ ਜਦੋਂ ਸੀਗਾ 1 ਕਰੋੜ 71 ਲੱਖ ਦਾ ਸਾਡਾ ਜਿਹੜਾ ਪਲਾਈ ਵਾਲਾ ਸੀਗਾ, ਔਰ ਲਗਭਗ 2.5 ਕਰੋੜ ਦੇ ਲਗਭਗ ਮੇਰਾ ਖਿਆਲ ਜਿਹੜਾ ਸੀਗਾ ਬੰਗਾ ਰੋਡ ਦਾ ਸੀ, ਜਿਹਨੂੰ ਕੋਈ ਚੌੜਾ ਵੀ ਕੀਤਾ ਜਾਣਾ ਸੀ, ਉਹਦਾ ਜਿਹੜੀ ਲੇਨ ਬਣਾਉਣੀ ਸੀ, ਲੇਨ ਬਣਾ ਕੇ ਵਿੱਚ ਡਿਵਾਈਡਰ ਬਣਾਉਣਾ ਸੀਗਾ। ਪਰ ਜਦੋਂ ਗਵਰਨਮੈਂਟ ਆ ਗਈ, ਟੈਂਡਰ ਟੂੰਡਰ ਹੋ ਗਿਆ, ਗਵਰਨਮੈਂਟ ਬਦਲ ਗਈ। ਗਵਰਨਮੈਂਟ ਬਦਲਣ ਦੇ ਨਾਲ ਜਿਹੜਾ ਹੈਗਾ ਅੱਜ ਲੋਕੀ ਉਹਦਾ ਖਮਿਆਜਾ ਭੁਗਤ ਰਹੇ, ਕਿਉਂਕਿ ਇਹਨਾਂ ਨੇ ਕੰਮ ਜਿੰਨੇ ਪੁਰਾਣੀ ਗਵਰਨਮੈਂਟ ਦੇ ਸੀਗੇ ਉਹ ਸਾਰੇ ਬੰਦ ਕਰ ਦਿੱਤੇ। ਸਾਡਾ 1 ਕਰੋੜ 4 ਲੱਖ ਸੀਗਾ ਜਿਹੜਾ ਉਹ ਪੈਸਾ ਵਾਪਸ ਕਰਵਾ ਲਿਆ ਸੀਗਾ। ਔਰ ਇਸ ਦੇ ਨਾਲ ਹੀ ਜੇਕਰ ਸਾਡੀ ਗਵਰਨਮੈਂਟ ਬਣਦੇ ਤਾਂ ਉਹਨਾਂ 6 ਮਹੀਨਿਆਂ ਦੇ ਵਿੱਚ ਵਿੱਚ ਸਾਡੀ ਇਹ ਰੋਡ ਅਸੀਂ ਕੰਪਲੀਟ ਕਰਕੇ ਦੇਖਣੀ ਸੀ। ਔਰ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜੇਕਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸਾਡੇ ਤੇ ਕਿਰਪਾ ਹੋਈ, ਆਉਣ ਵਾਲੇ ਜੇ ਇਹਨੂੰ ਪਹਿਲੇ ਸਾਲ ਦੇ ਵਿੱਚ ਵੀ ਸੜਕ ਨੂੰ ਐਨ ਵਧੀਆ ਨਾਲ ਬਣਾਇਆ, ਵਿੱਚ ਡਿਵਾਈਡਰ ਬਣਾਇਆ, ਲਾਈਟਸ ਵਗੈਰਾ ਲਾਇਆ, ਸਾਰੇ ਪ੍ਰੋਵਾਈਡ ਉਹਨੂੰ ਦਵਾਂ, ਕਿਉਂਕਿ ਮਨ 'ਚ ਹੁੰਦਾ ਹੈਗਾ, ਮਨ 'ਚ ਕਹੀਦਾ ਨਹੀਂ ਹੈਗਾ, ਕਰਕੇ ਦਿਖਾਈਦਾ ਹੈਗਾ। ਅਸੀਂ ਇਹਨਾਂ ਵਾਂਗੂ ਨਹੀਂ ਹੈਗੇ ਦੂਜੀ ਪਾਰਟੀ, ਜਿਵੇਂ ਬੀਜੇਪੀ ਲਗਾ ਲਓ ਜਾਂ ਅਕਾਲੀ ਦਲ ਲਗਾ ਲਓ, ਜਿਹੜਾ ਫੜ੍ਹਾਂ ਮਾਰਦੇ ਰਹਿੰਦੇ ਪਰ ਕਰਦੇ ਕਰਾਉਂਦੇ ਕੁਛ ਨਹੀਂ ਹੈਗੇ। ਕੀ ਇਹਨਾਂ ਕੋਲੇ? ਕਿਸੇ ਕੋਲ ਹੈ ਨਹੀਂ ਕਿ ਸਾਡੇ ਕੋਲ ਤਾਂ ਅਸੀਂ ਤਾਂ ਜੋ ਸਾਨੂੰ ਤਨਖਾਹ ਮਿਲਦੀ ਹੈ ਰੋਟੀ ਤੋਂ ਜੋ ਕਮਾਉਣ ਵਾਲੇ, ਸਾਡੇ ਕੋਲ ਪੈਸੇ ਜੋੜ ਕੇ ਨਹੀਂ ਰੱਖੇ ਹੋਏ।
ਜੀ, ਜੀ, ਬਿਲਕੁਲ।
ਦਿਲ 'ਚ ਨਹੀਂ ਹੈਗਾ।
ਜੀ, ਜੀ।
ਦਿਲ ਦੇ ਵਿੱਚ ਨਹੀਂ ਹੈਗਾ, ਤੇ ਇਸ ਕਰਕੇ ਦਿਲ ਦੇ ਵਿੱਚ ਚਾਹ ਹੋਵੇ ਤਾਂ ਹੀ ਕੰਮ ਹੁੰਦਾ ਹੈਗਾ। ਤੇ ਇਸ ਕਰਕੇ ਅਸੀਂ ਉਹਦੇ ਵਿੱਚ ਜਿਹੜਾ ਤੁਸੀਂ ਮਸਲਾ ਉਠਾਇਆ, ਪਹਿਲਾਂ ਗਵਰਨਮੈਂਟ ਲੈਵਲ ਤੇ ਸੀਐਮ ਸਾਹਿਬ ਨੂੰ ਵੀ ਲਿਖਿਆ, ਮਿਨਿਸਟਰ ਨੂੰ ਲਿਖਿਆ, ਇਹਨਾਂ ਦੇ ਸੈਕਟਰੀਜ਼ ਨੂੰ ਲਿਖਿਆ, ਪਟੀਸ਼ਨ ਕਮੇਟੀ ਦਾ ਮੈਂ ਮੈਂਬਰ ਰਿਹਾ ਵਾਂ। ਪਟੀਸ਼ਨ ਕਮੇਟੀ ਦੇ ਵਿੱਚ ਕੋਈ ਮਸਲਾ ਲੱਗ ਜਾਵੇ ਤਾਂ ਉਹ ਵਿਧਵਾ ਸਾਲ ਦੇ ਵਿੱਚ ਪਟੀਸ਼ਨ ਕਮੇਟੀ ਦੇ ਮੈਂਬਰ, ਚਲੋ ਅਸੀਂ ਤਾਂ ਰੋਣਾ ਰੋਣਾ, ਗਵਰਨਮੈਂਟ ਜਿਹੜੀ ਰੂਲਿੰਗ ਪਾਰਟੀ ਹੈ, ਇਹਦੇ ਐਮਐਲਏ ਰੋਂਦੇ ਆ, ਉਹਨਾਂ ਦਾ ਕੰਮ ਹੀ ਨਹੀਂ ਹੋਇਆ ਕੋਈ। ਇਸੇ ਤਰ੍ਹਾਂ ਬਾਅਦ 'ਚ ਸਪੈਸ਼ਲ ਇਜਲਾਸ ਆਏ, ਜਦੋਂ ਗਵਰਨਮੈਂਟ ਦੇ ਇਜਲਾਸ ਆਏ ਜਾਂ ਵਿਧਾਨ ਸਭਾ ਆਏ, ਉਹਦੇ ਵਿੱਚ ਦੋ ਵਾਰੀ ਫੇਰ ਲਾਇਆ। ਉਦੋਂ ਲਾਸਟ ਟਾਈਮ ਮੈਨੂੰ ਜਵਾਬ ਮਿਲ ਗਿਆ, ਕਹਿੰਦੇ ਜੀ, ਉਸ ਤੋਂ ਬਾਅਦ ਮੈਂ ਪਰਸਿਊ ਵੀ ਕਰਦਾ ਰਿਹਾ, ਉਸ ਤੋਂ ਬਾਅਦ ਜਵਾਬ ਮਿਲ ਗਿਆ ਜੀ ਇਹਨੂੰ ਛੱਡੋ, ਗਵਰਨਮੈਂਟ ਕੋਲ ਪੈਸੇ ਪੂਸੇ ਹੈ ਨਹੀਂ। ਫਿਰ ਆਰਾਮ ਨਾਲ ਬੈਠ ਕੇ ਵੀ ਛੱਡੋ ਪਰਾਂ, ਚਲੋ।
ਇਹ ਜਵਾਬ, ਇਹ ਪੈਸਿਆਂ ਵਾਲਾ ਜਵਾਬ ਕਿਹਦਾ ਸੀਗਾ ਜੀ ਵੀ ਪੈਸੇ ਨਹੀਂ ਹੈਗੇ?
ਐਕਚੁਅਲੀ ਇਸ ਤਰ੍ਹਾਂ ਦੀ ਗੱਲ ਜਿਹੜੀ ਆਫ the record ਹੁੰਦੀ ਆ, ਵੈਸੇ ਨਹੀਂ ਕਰਦੇ। ਜੇ ਪੈਸੇ ਹੋਣ, ਜੇ ਇਸ ਨੂੰ ਆਪ ਹੀ ਲੋਕੀ, ਸਾਰਾ ਪੰਜਾਬ ਹੀ ਦੱਸ ਦੂਗਾ ਗਵਰਨਮੈਂਟ ਕੋਲ ਪੈਸੇ ਹੈਗੇ।
ਕਿਉਂਕਿ ਜਿਹੜਾ ਆਮ ਆਦਮੀ ਪਾਰਟੀ ਦਾ ਸੀਐਮ ਹੈ ਭਗਵੰਤ ਮਾਨ, ਉਹ ਤਾਂ ਸ਼ਰੇਆਮ ਕਹਿ ਰਿਹਾ ਜੀ ਖਜ਼ਾਨੇ ਭਰੇ ਆ, ਖਜ਼ਾਨੇ ਦੀ ਕੋਈ ਕਮੀ ਨਹੀਂ। ਲੇਕਿਨ ਮੇਰਾ ਖਿਆਲ ਹੈ ਵੀ ਲਗਭਗ 3.5, 4 ਸਾਲ ਹੋ ਗਏ, ਫਗਵਾੜੇ 'ਚ ਦੋ ਹੀ ਮੇਜਰ ਸੜਕਾਂ ਸੀ ਤੇ ਇਹਨਾਂ ਦੇ ਪੈਸੇ ਨਹੀਂ ਆਏ।
ਚਲੋ, ਇਹ ਤਾਂ ਮੇਜਰ ਸੜਕਾਂ ਤਾਂ ਨਹੀਂ ਬਣਾ ਸਕੇ, ਕੋਈ ਗਲੀ 10 ਦਿਨ ਬਣਾ ਦਿੱਤੀ ਹੋਵੇ। ਪਿੱਛੇ ਜੇ ਇਹਨਾਂ ਨੇ ਇੱਕ ਮੇਰੇ ਖਿਆਲ ਜੂਨ ਜੁਲਾਈ ਦੇ ਪੈਚ ਵਰਕ ਕਰਾਇਆ ਸੀ, ਉਹ ਸ਼ਰਮ ਆਉਂਦੀ ਸੀਗੀ। ਹਰਗੋਬਿੰਦ ਨਗਰ ਦੇ ਵਿੱਚ ਇਹਨਾਂ ਬੜਾ ਸ਼ਰਮ ਆਉਂਦੀ ਵੀ ਪੈਚ ਵਰਕ ਹੁੰਦਾ ਵਾ। ਆ ਪੈਚ ਵਰਕ ਅਸੀਂ ਕਰਾਇਆ ਕਿ ਦੇਖ ਲੈਣ, ਉਹ ਕਰਾਇਆ ਛਿੱਟਾ ਜਿਹਾ ਦੇ ਕੇ ਉਹ ਤੇਲ ਜਿਹਾ ਕਾਲਾ ਜਿਹਾ ਤੇਲ ਪਾ ਕੇ ਚਲੇ ਗਏ ਨਾ। ਇੱਕ ਨਹੀਂ ਹੁੰਦੇ ਹੈਗੇ ਕੰਮ, ਪਤਾ ਹੀ ਹੈ, ਕਿਉਂਕਿ ਲੋਕੀ ਤਨਖਾਹ ਨੂੰ ਤਰਸਦੇ ਆ, ਉਹ ਤਾਂ ਛੱਡੋ। ਪੰਜਾਬ ਦੇ ਵਿੱਚ ਫਲੱਡ ਆਏ, ਮੈਂ ਆਪਦੀ ਸਰਵਿਸ ਦੇ ਵਿੱਚ ਘੱਟੋ ਘੱਟ 6-7 ਜਿਹੜੇ ਫਲੱਡ ਮੈਂ ਫਾਈਟ ਕੀਤੇ ਆ, ਉਹਨਾਂ ਨੂੰ ਉਹਦੇ ਵਿੱਚ ਖਰਾਬਾ ਵੀ ਵੰਡਿਆ ਹੈਗਾ। ਇੱਕ ਹਫ਼ਤੇ ਦੇ ਵਿੱਚ ਵੀ ਲੋਕਾਂ ਨੂੰ ਪੈਸੇ ਆ ਜਾਂਦੇ ਸੀਗੇ। ਆ ਹੁਣ ਕੀ ਹੋ ਗਿਆ, ਮਹੀਨਾ ਡੇਢ ਮਹੀਨਾ ਹੋ ਗਿਆ, ਕੋਈ ਪੰਜਾਬ ਦੇ ਵਿੱਚ ਕਹਿ ਦੇਣ ਪੈਸੇ ਵੰਡੇ। ਕੱਲ ਪਤਾ ਨਹੀਂ ਕਿੱਥੇ ਹੋਇਆ ਫੰਕਸ਼ਨ ਹੋਇਆ, ਦੋ ਉੱਥੇ ਫੰਕਸ਼ਨ ਮੰਗਾ ਕੇ ਜਿਹੜੇ ਚੈੱਕ ਦੇ ਦਿੱਤੇ ਜੀ, ਉਹ ਇੱਕ ਥੋੜੀ ਫੰਕਸ਼ਨਾਂ 'ਚ ਚੈੱਕ ਥੋੜੀ ਦੇ, ਇਹ ਪਿੰਡ ਦੇ ਵਿੱਚ ਬੈਠ ਕੇ ਪਿੰਡ ਦੇ ਲੋਕਾਂ ਦੀ ਹਾਜ਼ਰੀ ਦੇ ਵਿੱਚ ਚੈੱਕ ਦਿੱਤੇ ਜਾਂਦੇ, ਨਾ ਕਿ ਇੱਥੇ ਬੁਲਾ ਕੇ ਦੋ ਚੈੱਕ ਦਿੱਤੇ। ਉਹ ਚੈੱਕ ਕਾਹਦੇ ਦਿੱਤੇ, ਸਾਨੂੰ ਤੇ ਇਹ ਵੀ ਨਹੀਂ ਪਤਾ, ਖਾਲੀ ਖਾਲੀ ਦਿੱਤੇ, ਬਾਅਦ 'ਚ ਫੜ ਲਏ ਹੋਣੇ ਚੈੱਕ। ਇਸ ਕਰਕੇ ਇੱਕ ਨਹੀਂ ਹੁੰਦਾ, ਗਵਰਨਮੈਂਟ ਦੇ ਪੱਲੇ ਹੀ ਹੈ ਨਹੀਂ ਕੁਝ ਵੀ। ਔਰ ਲੋਕੀ ਅੱਜ ਇਹ ਮਹਿਸੂਸ ਕਰਦੇ ਆ ਕਿ ਅਸੀਂ ਬਹੁਤ ਠੱਗੇ ਗਏ ਆ, ਇਹ ਗਵਰਨਮੈਂਟ ਬਣਾ ਕੇ ਅਸੀਂ ਜਿਹੜਾ ਹੈਗਾ ਮਹਿਸੂਸ ਕਰ ਰਹੇ ਹਾਂ। ਔਰ ਅੱਜ ਹਰ ਵਾਰ ਕਹਿ ਰਿਹਾ, ਮਤਲਬ ਆਪੋਜੀਸ਼ਨ ਨੇ ਤਾਂ ਕਹਿਣਾ ਹੀ ਕਹਿਣਾ ਹੁੰਦਾ, ਅਸੀਂ ਤਾਂ ਕਹਿਣਾ ਹੀ ਕਹਿਣਾ, ਬੇਸ਼ੱਕ ਇਹ ਸੋਨੇ ਦੀ ਲੰਕਾ ਬਣਾ ਦੇਣ, ਆਪੋਜੀਸ਼ਨ ਨੇ ਤਾਂ ਕਹਿਣਾ ਹੀ ਕਹਿਣਾ। ਪਰ ਆਮ ਆਦਮੀ, ਬੇਸ਼ੱਕ ਦੀ ਵਪਾਰੀ ਵਰਗ ਹੈਗਾ, ਬੇਸ਼ੱਕ ਦੀ ਕਿਸਾਨ ਹੈਗਾ, ਬੇਸ਼ੱਕ ਦੀ ਕੋਈ EMPLOYEE ਹੈਗਾ, ਬੇਸ਼ੱਕ ਦੀ ਕੋਈ ਗਿਰ ਗੁਰਬਾ ਹੈਗਾ, ਕੋਈ ਜਿਹੜੀ ਮਰਜ਼ੀ ਕਾਸਟ ਹੋਵੇ, ਜਿਹੜੀ ਮਰਜ਼ੀ ਧਰਮ ਹੋਵੇ, ਸਾਰੇ ਹੀ ਰੋਂਦੇ ਹੈਗੇ ਆ। ਔਰ ਮੇਰਾ ਖਿਆਲ 6 ਮਹੀਨੇ ਰੁਕ ਜਾਓ, 6 ਮਹੀਨੇ ਬਾਅਦ ਇਹ ਲੱਭਣੇ ਨਹੀਂ ਹੈਗੇ, ਜਦੋਂ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ ਲੋਕਾਂ ਨੇ।
ਤੇ ਸਾਡੇ ਨਾਲ ਮੌਜੂਦ ਨੇ ਬੁੱਗਾ ਜੀ। ਬੁੱਗਾ ਜੀ, ਧਾਰੀਵਾਲ ਸਾਹਿਬ ਦੇ ਜਿਹੜਾ ਇਹ ਕੰਮ ਹੈ, ਇਹਨੂੰ ਕਿੱਦਾਂ ਦੇਖਦੇ ਆ?
ਮੈਂ ਸਮਝਦਾ ਕਿ ਜਿਹੜਾ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਨੇ ਬੰਗਾ ਰੋਡ ਦਾ ਜਿਹੜਾ ਇਹਨਾਂ ਨੇ ਹਰ ਵਾਰੀ ਵਿਧਾਨ ਸਭਾ ਦੇ ਵਿੱਚ ਵੀ ਉਠਾਇਆ, ਜਿਹੜਾ ਇਹ ਕੰਮ ਉਹਨਾਂ ਨੇ ਕਰਾਇਆ ਕੋਲੋਂ, ਇਹਦੀ ਸਾਰਾ ਸ਼ਹਿਰ ਔਰ ਜਿਹੜੇ ਨਿਵਾਸੀ ਆ ਉਹ ਇਹਦੀ ਸਰਾਹਨਾ ਕਰਦੇ ਆ। ਔਰ ਜਿੱਦਾਂ ਧਾਲੀਵਾਲ ਸਾਹਿਬ ਨੇ ਕਿਹਾ ਵੀ ਜਿਹੜੀ ਇਹਦੀ ਜ਼ਿੰਮੇਵਾਰੀ ਆ ਪ੍ਰਸ਼ਾਸਨ ਦੀ ਹੁੰਦੀ ਹੈ, ਅਗਰ ਨਹੀਂ ਵੀ ਕਿਤੋਂ ਕੋਈ ਹੁੰਦਾ, ਉਹਦਾ ਅਰੇਂਜਮੈਂਟ ਕਰਕੇ ਪ੍ਰਸ਼ਾਸਨ ਨੇ ਕੰਮ ਕਰਾਉਣਾ। ਮੈਂ ਸਿੱਧੇ ਸਿੱਧੇ ਤੌਰ ਤੇ ਮੈਂ ਜਿਹੜਾ ਚਾਹੇ ਸਾਡਾ ਬੰਗਾ ਰੋਡ ਆ ਜਾਂ ਸ਼ਹਿਰ ਆ ਸਾਡਾ, ਕਮਿਸ਼ਨਰ ਨੂੰ ਮੈਂ ਜ਼ਿਆਦਾ ਇਹਦਾ ਜ਼ਿੰਮੇਵਾਰ ਸਮਝਦਾ, ਕਿਉਂਕਿ ਸਾਨੂੰ ਵੀ 8-10 ਮਹੀਨੇ ਹੋ ਗਏ ਕਮਿਸ਼ਨਰ ਦੇ ਕੋਲ ਜਾਣ ਦਾ ਮੌਕਾ ਮਿਲਦਾ, ਕਿਉਂਕਿ ਅਸੀਂ ਕਹਿੰਦੇ ਆ ਇਸ ਸ਼ਹਿਰ ਦੀਆਂ ਲਾਈਟਾਂ ਨਹੀਂ ਬੰਦ ਜਾਂ ਫਲਾਣੇ ਦੀਆਂ। ਹੁਣ ਪਿੱਛੇ ਮੀਟਿੰਗਾਂ ਵੀ ਹੋਈਆਂ, ਉਹਦੇ ਵਿੱਚ ਵੀ ਕਹਿੰਦੇ ਵੀ ਦੀਵਾਲੀ ਤੱਕ ਸ਼ਹਿਰ ਜਗਮਗਾਊਗਾ। ਅੱਜ ਤੁਸੀਂ ਮਹੱਲਾ ਮਹੱਲਾ ਜਾ ਕੇ ਦੇਖ ਲਓ ਸ਼ਹਿਰ ਦਾ ਹਾਲ ਕੀ ਹੈ। ਦੀਵਾਲੀ ਦੇ ਦਿਨ ਤੱਕ ਵੀ ਲਾਈਟਾਂ ਨਹੀਂ ਜਗ ਰਹੀਆਂ। ਕੱਲ ਦਾ ਦਿਨ ਐਤਵਾਰ ਆ, ਦੇਖ ਲਓ ਕਿੱਥੇ ਜਗਾ ਸਕਦੇ। ਸੋ ਕਹਿਣ ਦਾ ਮਤਲਬ ਆ ਵੀ ਮਤਲਬ ਇੰਨਾ ਫੇਲੀਅਰ ਅਸੀਂ ਵੀ ਬਹੁਤ ਸਰਕਾਰਾਂ ਦੇਖੀਆਂ, ਇੰਨਾ ਫੇਲੀਅਰ ਨਹੀਂ ਕਦੀ ਵੀ ਦੇਖਿਆ ਜੋ ਇਸ ਟਾਈਮ ਚੱਲ ਰਿਹਾ। ਇੱਕ ਇੱਕ ਮਹੱਲੇ ਦੇ ਵਿੱਚ, ਚਾਹੇ ਉਹ ਕੂੜੇ ਦਾ ਆ ਡੰਪ, ਚਾਹੇ ਉਹ ਪਾਣੀ ਦੀ ਪ੍ਰੋਬਲਮ, ਮਤਲਬ ਚਾਹੇ ਲਾਈਟਾਂ, ਇੱਕ ਜਿਹੜੀ ਡੇਲੀ ਨੀਡ ਦੀ ਗੱਲ ਆ, ਉਹ ਲਾਈਟਾਂ ਆ। ਇਹਨਾਂ ਕੋਲ ਲਾਈਟਾਂ ਨਹੀਂ ਦੇ ਹੋ ਰਹੀਆਂ ਜਿਹੜਾ ਡੇਲੀ ਯੂਜ਼ ਦੇ ਵਿੱਚ ਆਉਂਦੀਆਂ। ਸੋ ਇਹਨਾਂ ਨੇ ਹੋਰ ਤਾਂ ਮੈਂ ਕਹਿੰਦਾ ਕੀ ਕਰਨਾ। ਮੈਂ ਜਿਹੜਾ ਸਾਡਾ ਫਗਵਾੜੇ ਦਾ ਮੇਅਰ ਆ, ਉਹ ਵੀ ਬਾਰ-ਬਾਰ ਕਹਿੰਦਾ ਸੀ ਮੈਂ ਜਗਮਗਾ ਦੂੰਗਾ ਦੀਵਾਲੀ ਵਾਲੇ ਦਿਨਾਂ 'ਚ, ਪਰ ਦੀਵਾਲੀ ਵਾਲੇ ਦਿਨਾਂ ਦੇ ਵਿੱਚ ਇੰਨਾ ਬੁਰਾ ਹਾਲ ਆ ਔਰ ਲੋਕ ਮਤਲਬ ਮਜਬੂਰ ਆ ਇਦਾਂ ਦੀ ਸਥਿਤੀ ਦੇ ਵਿੱਚ ਰਹਿਣ ਨੂੰ। ਸੋ ਮੈਂ ਜੋ ਧਾਲੀਵਾਲ ਸਾਹਿਬ ਨੇ ਇਹ ਬੀੜਾ ਉਠਾਇਆ ਔਰ ਅਸੀਂ ਸਾਰਾ ਜਿਹੜਾ ਫਗਵਾੜਾ ਔਰ ਸਾਰੇ ਸਾਡੇ ਕੌਂਸਲਰ ਸਾਰੇ ਇਹਨਾਂ ਦੀ ਸ਼ਲਾਘਾ, ਸਾਰਾ ਸ਼ਹਿਰ ਇਹਨਾਂ ਦੀ ਸ਼ਲਾਘਾ ਕਰਦਾ ਕਿ ਅੱਜ ਭਗਵਾਨ ਵਿਸ਼ਵਕਰਮਾ ਜੀ ਦਾ ਜਿਹੜਾ ਤਿਉਹਾਰ ਆਣਾ ਹੈ, ਉਹਦੇ ਲਈ ਇੱਥੇ ਲੋਕ ਉਲਟ ਉਲਟ ਡਿੱਗਦੇ ਆ, ਕਈਆਂ ਦੇ ਇੰਨੀਆਂ ਸੱਟਾਂ ਲੱਗੀਆਂ, ਕਈਆਂ ਦੀ ਜਾਨ ਵੀ ਗਈ, ਪਰ ਇਹਨਾਂ ਦੇ ਜੂੰ ਨਹੀਂ ਸਰਕੀ। ਔਰ ਸਰਦਾਰ ਧਾਲੀਵਾਲ ਜੀ ਆਪਣੇ ਕੋਲੋਂ ਜਿਹੜਾ ਇਹ ਪੈਚ ਵਰਕ ਕਰਾ ਰਹੇ ਆ ਔਰ ਮੈਂ ਕਹਿੰਦਾ ਇਦਾਂ ਦੇ ਐਮਐਲਏ ਸਾਰੇ ਸ਼ਹਿਰਾਂ ਨੂੰ ਮਿਲਣੇ ਚਾਹੀਦੇ, ਤਾਂ ਜੋ ਜਿਹੜਾ ਆਪਣੇ ਜ਼ਿੰਮੇਵਾਰੀ ਔਰ ਆਪਣੇ ਸ਼ਹਿਰ ਦੀ ਜਿਹੜੀ ਸੁਰੱਖਿਅਤ ਲਈ ਆਪਣੇ ਕੋਲੋਂ ਜਿਹੜਾ ਪੈਸੇ ਖਰਚ ਕੇ ਇਹ ਕੰਮ ਕਰਾਉਣਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਇਹ ਸਨ ਬੁੱਗਾ ਜੀ, ਔਰ ਜਿਨ੍ਹਾਂ ਨੇ ਕਿਹਾ ਕਿ ਬਈ ਇਦਾਂ ਦੇ ਜ਼ਿੰਮੇਵਾਰ ਐਮਐਲਏ ਜਿਹੜੇ ਆ ਉਹ ਸਾਨੂੰ ਮਿਲਣੇ ਚਾਹੀਦੇ ਆ।